ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਇੱਕ ਹੋਰ ਸਰਪ੍ਰਾਈਜ਼ ਆ ਤੁਹਾਡੇ ਸਾਰਿਆਂ ਦੇ ਲਈ, ਤੇ ਪਰ ਤੁਸੀਂ ਥੰਬਨੇਲ ਦੇ ਵਿੱਚ ਦੇਖ ਹੀ ਲੈਣਾ, ਠੀਕ ਹੈ। ਤੁਸੀਂ ਵੈਸੇ ਇੱਕ ਤੌਰ ਤੇ ਗੈਸ ਕਰ ਸਕਦੇ ਹੋ ਸਾਡੇ ਸਾਰਿਆਂ ਲਈ। ਚੱਕੋ, ਲਓ, ਆਹ ਖੜੀ ਆ ਆਪਣੀ ਰਾਣੀ ਸੁੰਦਨਾ ਤੇ ਸਾਡੇ ਬੰਦੇ ਤਿਆਰ ਖੜੇ ਨੇ। ਆਹ ਤੁਸੀਂ ਗੈਸ ਲਾ ਸਕਦੇ ਹੋ ਵੀ ਮੁੰਡੇ ਕਾਹਤੇ ਖੜੇ ਨੇ ਇੰਨੇ ਰੈਡੀ ਹੋਈ ਹੈਂ, ਵੀ ਅਸੀਂ ਕੀ ਲੈ ਕੇ ਆਉਣਾ ਈ ਅੱਜ, ਕੀ ਲੈ ਕੇ ਆਉਣਾ ਹੈ, ਹਨਾ। ਜਾਣ ਦੀ ਤਿਆਰੀ ਆ ਸਾਡੀ। ਖੜੀ, ਕੀ ਲੈ ਕੇ ਆਉਣਾ ਬਈ ਅੱਜ?
ਗੱਡੀ ਲੈ ਕੇ ਆਉਣੀ ਹੈ।
ਓ ਪਹਿਲਾਂ ਹੀ ਦੱਸਤਾ ਯਾਰ ਤਾਂ। ਓ ਮਾਈ ਗੌਡ, ਸਰਪ੍ਰਾਈਜ਼ ਦੇਣ। ਚੱਲ ਕੋਈ ਨਹੀਂ, ਦੱਸਤਾ, ਕੋਈ ਚੱਕਰ ਨਹੀਂ।
ਗੱਡੀ ਦਾ ਨਾਮ ਨਹੀਂ ਦੱਸਦੇ।
ਤੇ ਗੱਡੀ ਦਾ ਨਾਮ ਨਹੀਂ ਦੱਸਦੇ। ਹੁਣ ਅਸੀਂ ਚੱਲੇ ਸੀਗੇ, ਸਾਰੇ ਤਿਆਰ ਆ। ਦੁਪਹਿਰ ਦੇ ਵੱਜ ਗਏ ਨੇ 3 ਵੱਜ ਕੇ 10 ਮਿੰਟ ਹੋ ਗਏ, ਠੀਕ ਹੈ ਜੀ, ਤੇ ਜਾਣ ਦੀ ਤਿਆਰੀ ਹੈ। ਚਲੋ ਤੁਹਾਨੂੰ ਮਿਲਦੇ ਆ ਫਿਰ ਅੱਗੇ ਜਾ ਕੇ। ਲਓ ਜੀ ਮਿੱਤਰੋ, ਆਪਾਂ ਚੜ੍ਹ ਗਏ ਰੋਡ ਤੇ, ਚੱਲੇ ਆਂ ਅਸੀਂ ਮੋਰਿੰਡੇ ਨੂੰ, ਖਮਾਣੋ ਤੋਂ ਉੱਚੇ ਪਿੰਡ ਨੂੰ। ਲੈ ਵੀ ਸਾਡੇ ਨਾ ਬੰਦੇ ਸਾਰੇ ਹੀ ਨਾਲ ਚੱਲੇ ਨੇ, ਤੁਹਾਨੂੰ ਮਿਲਾਉਂਦੇ ਆ। ਆਹ ਸਾਡੇ ਨਾਨਾ ਜੀ, ਠੀਕ ਆ, ਪਿੱਛੇ ਸਾਡੀਆਂ ਸੰਗਤਾਂ ਬੈਠੀਆਂ ਨੇ। ਲੈ ਜੱਸੂ, ਫੜ ਫੋਨ। ਲਓ ਜੀ, ਫਿਰ ਹੁਣ ਕਿਹੜਾ ਸਰਪ੍ਰਾਈਜ਼ ਆ?
ਜਾ ਕੇ ਉਹ ਦੱਸਾਂਗੇ।
ਪਾਰਟੀ ਫਿਰ ਅੱਜ ਕਿੱਥੇ ਚੱਲੂ?
ਜਿੱਥੇ ਕਹੋਗੇ ਉੱਥੇ ਕਰ ਦਾਂਗੇ।
ਮੈਕੜੀ ਜਾਊਗੀ, ਮੈਕੜੀ। ਚਲੋ ਫਿਰ ਹੁਣ ਅਸੀਂ ਤੁਹਾਨੂੰ ਨਾ ਬੰਦੇ ਆਪਣੇ ਪੂਰੇ ਕਰ ਲਈਏ, ਜਾ ਕੇ ਤੁਹਾਨੂੰ ਮਿਲਾਉਂਦੇ ਹਾਂ ਅਸੀਂ ਸਿੱਧਾ ਆਪਣੀ ਮੰਜ਼ਿਲ ਤੇ ਜਿੱਥੇ ਅਸੀਂ ਜਾਣਾ। ਠੀਕ ਹੈ ਜੀ, ਕਰਦੇ ਬੰਦ। ਲਓ ਜੀ ਸੋਹਣਿਓ, ਅੱਜ ਪਹੁੰਚ ਗਏ ਸੀਗੇ ਏਜੰਸੀ ਦੇ ਵਿੱਚ। ਆਪਣੀ ਰਾਣੀ ਸੁੰਦਰ ਆ ਖੜੀ ਆ, ਬਾਕੀ ਬੰਦੇ ਵੀ ਆਪਣੇ ਸਾਰੇ ਹੀ ਆ ਗਏ ਤਕਰੀਬਨ ਤਕਰੀਬਨ। ਉਹਦੇ ਪਹੁੰਚ ਗਈਆਂ ਸਰਕਾਰਾਂ ਸਾਰੀਆਂ ਹੀ। ਤੇ ਲਿਆਉਂਦੇ ਆ। ਲਓ ਜੀ, ਸਰਪ੍ਰਾਈਜ਼ ਆਪਾਂ ਅੱਜ ਆਪਣਾ ਚੱਕੇ ਦਿੰਨੇ ਆ, ਤੁਹਾਨੂੰ ਗੱਡੀ ਦਿਖਾ ਦਿੰਨੇ ਆ ਫਿਰ ਕਿਹੜੀ ਆ। ਲਓ ਜੀ, ਆਹ ਗੱਡੀ ਆ ਆਪਣੀ, ਠੀਕ ਹੈ, ਤੇ ਚੱਲਦੀ ਆ ਤਿਆਰੀ ਗੱਡੀ ਦੀ। ਦੱਸੋ ਕਿਵੇਂ ਲੱਗਦੀ ਆ? ਹਾਂਜੀ, ਲਓ ਸਰ। ਹਾਂਜੀ, ਦੱਸੋ ਕਿੱਦਾਂ? ਲਓ ਜੀ ਸਰ, ਸਤਿ ਸ੍ਰੀ ਅਕਾਲ ਮੈਨੇਜਰ ਸਾਹਿਬ।
ਕੋਈ ਡਿਫਰੈਂਟ ਨਹੀਂ ਰਹਿਣਾ।
ਕੀ ਹਾਲ ਹੈ ਜੀ?
ਕੋਈ ਡਿਫਰੈਂਟ ਨਹੀਂ ਰਹਿਣਾ ਸਰ।
ਰੈਡੀ ਹੈ ਜੀ ਕੰਮ?
ਹਾਂਜੀ।
ਆਜੋ ਆਜੋ, ਬੈਠੋ, ਫਿਰ ਕਰਦੇ ਹਾਂ ਆਪਾਂ ਸਮਾਚਾਰ।
ਉਹਦਾ ਤੁਸੀਂ ਕਮਰਸ਼ੀਅਲ ਲੈਣੀ ਹੈ, ਉਹਦੇ ਚ ਕੋਈ
ਲਓ ਜੀ, ਸਾਡਾ ਪੇਪਰ ਵਰਕ ਪੂਰਾ।
ਯੂਟੀਆਈ ਨੇ ਚੈੱਕ ਟ੍ਰਾਂਸਫਰ ਕੀਤਾ ਅਜੇ ਨਾ। ਇਹ ਕਿੰਨੀ ਪੇਮੈਂਟ ਪਾਈ ਸੀ ਤੁਸੀਂ?
ਹਾਂ, 4:45।
6 445 ਪਿਆ, ਚੈੱਕ ਕਰਾ ਲਓ ਤੂੰ, 445 ਪਿਆ। ਇਹਦੀ ਚੈੱਕ ਲਾਇਆ ਨਾ ਜੇ, ਕਿਉਂਕਿ ਟਾਈਮ ਲੱਗਣਾ।
ਰੱਖ ਲਓ। ਲਓ ਜੀ, ਚਾਹ ਵੀ ਆ ਗਈ ਆਪਣੀ।
ਇਹ ਤਕਰੀਬਨ 1:30, 2 ਕੁ ਵਜੇ।
ਕੋਈ ਗੱਲ ਨਹੀਂ।
ਹਾਂਜੀ ਸਰ, ਕੀ ਨਾਮ ਹੈ ਸਰ ਤੁਹਾਡਾ ਜੀ?
ਮੇਰਾ ਨਾਮ ਜਗਮੋਹਨ ਸਿੰਘ।
ਇੱਕ ਵਾਰ ਨੰਬਰ ਬੋਲਿਓ ਆਪਣਾ।
82788
82788 ਜੀ।
98501।
98501।
ਜੀ ਸਰ।
ਇਹ ਹੈ ਜੀ ਸਾਡੇ ਏਜੰਸੀ ਦੇ ਵੀਰ ਮੈਨੇਜਰ ਸਾਹਿਬ ਦਾ ਨੰਬਰ। ਬਹੁਤ ਵਧੀਆ ਬੰਦੇ ਨੇ। ਕਿਸੇ ਨੇ ਵੀ ਡੀਲ ਕਰਨੀ ਹੈ, ਕਿਸੇ ਨੇ ਵੀ ਕੋਈ ਗੱਡੀ ਲੈਣੀ ਹੈ, ਤੁਸੀਂ ਆਪਣੇ ਚੰਡੀਗੜ੍ਹ ਰੋਡ ਮੋਰਿੰਡਾ ਇਹਨਾਂ ਨਾਲ ਸੰਪਰਕ ਕਰਨਾ। ਇਹ ਤੁਹਾਨੂੰ ਵੱਧ ਤੋਂ ਵੱਧ ਡਿਸਕਾਊਂਟ ਦੇਣਗੇ, ਉਹ ਅਸੀਂ ਦੱਸ ਨਹੀਂ ਸਕਦੇ। ਠੀਕ ਹੈ ਜੀ?
ਠੀਕ ਹੈ ਜੀ।
ਹਾਂਜੀ ਹਾਂ, ਇਹਨਾਂ ਨਾਲ ਸੰਪਰਕ ਕਰਿਓ।
Thank you sir.
ਧੰਨਵਾਦ।
ਫੋਟੋ ਨਹੀਂ ਜੀ ਖਿੱਚਦਾ, ਵੀਡੀਓ ਬਣਾ ਰਹੇ
ਕੋਈ ਨਹੀਂ, ਕੋਈ ਨਹੀਂ, ਫੋਟੋ ਵੀ ਲੈ ਲਾਂਗੇ। ਲਓ ਬਾਪੂ ਜੀ, ਤੁਹਾਨੂੰ ਖੜ੍ਹ ਜਾਓ ਇੱਕ ਮਿੰਟ, ਇੱਕ ਮਿੰਟ।
ਸਰ, ਦੇਖ ਰਹੇ ਹੋ।
ਇੱਧਰ ਕੱਟੋ।
ਹਾਂ
ਬਾ ਕੋਈ ਨਹੀਂ, ਕੋਈ ਨਹੀਂ।
ਨਹੀਂ, ਬਾਕੀ ਤਾਂ ਆਪਣਾ ਸਾਰਿਆਂ ਵਾਲੀ
ਚਾਬੀ ਉੱਧਰ ਫੜਾ ਦੇ ਗੁਰਮੀਤ ਸਿੰਘ।
ਲੈ, ਪਹਿਲਾਂ ਤੇ ਨਹੀਂ ਭਾਈ ਨੇ ਉਹਦਾ ਯਾਰ। ਆ ਲੈ।
ਅੱਗੇ ਮੈਂ ਕਰਾ
ਕੋਈ ਤੇ
ਕੋਈ ਰਹਿ ਤਾਂ ਨਹੀਂ ਗਿਆ?
ਦਵਿੰਦਰ ਰਹਿੰਦਾ।
ਨਾ ਨਾ, ਕੋਈ ਨਹੀਂ।
ਹਾਂ, ਤਾਂ ਕੁਛ ਹਾਂ, ਕੁਛ ਨਹੀਂ ਕਰਦੇ।
ਇਹਨਾਂ ਨੇ ਕਰ ਲੈਣਾ।
ਚਲੋ ਹੁਣ ਵੀਰੇ ਆਹ ਲੈ ਲਓ। ਕਿੱਥੇ ਆ? ਆ ਜਾ, ਕਿੱਥੇ ਮੈਂ
ਉਹ ਕਹਿੰਦੇ ਮਿਊਜ਼ਿਕ ਨਾ ਲਾਇਓ, ਸਰ ਨੇ ਕਿਹਾ, ਮਨਾ ਕਰਿਆ।
ਹਾਂਜੀ, ਨਹੀਂ ਲਾਉਣਾ ਨਹੀਂ ਜੀ, ਉਹ ਫਿਰ ਕਾਪੀਰਾਈਟ ਆਊਗਾ ਜੀ। ਚੱਲ ਲਾਉਣਾ ਹੀ ਨਹੀਂ ਹੈ। ਚਲੋ ਦੱਸ ਦਿਓ ਵੀਰੇ।
ਥੋੜਾ ਉਧਰ ਹੋਇਓ।
ਚੱਲ ਲਓ ਇੱਧਰ ਵੀਰੇ, 1, 2, 3 ਕਰੋ।
ਛੱਤ ਪਰ ਲੈ ਕੇ ਜਾਣਾ ਹੁਣ।
ਇੱਕ ਪਿੱਛੇ ਟੇਬਲ ਖਿੱਚ ਲੈ ਜੀ।
ਚਲੋ ਜੀ, ਮੁਬਾਰਕਾਂ ਹੋ ਗਿਆ ਸਾਰਿਆਂ ਵੱਲ।
ਵੀਰ,
ਇੱਕ ਮਿੰਟ ਮੈਂ।
ਹਾਂਜੀ, ਸਨੈਪ ਕਰ ਦਿੰਨੇ ਆ।
ਮੈਂ ਕਰੀ ਮੇਰੀ ਕਰੀ ਜਰਾ ਮੇਰੀ ਹੱਥ।
ਹਾਂ, ਲਿਆਓ ਲਿਆਓ, ਆਜੋ।
ਚਲੋ ਭਾਜੀ।
ਆ ਲੈ ਵੀਰੇ, ਸਨੈਪ ਕਰ ਦੇ ਇਹਨਾਂ ਦੇ ਇਦਾਂ ਹੀ, ਇਦਾਂ ਹੀ।
ਤੂੰ ਆਪਣੇ ਫੋਨ ਤੋਂ ਕਰ ਦੇ।
ਹਾਂ, ਆਪਣੇ ਮੇਰਾ ਹੀ ਆ ਇਹ। ਲੈ ਮੈਂ ਕਰਦਾ। ਚਲੋ ਚਲੋ, ਇੱਕ ਮਿੰਟ, ਵੀਡੀਓ ਬੰਦ ਕਰ ਇੱਕ।
9 8 9 ਨਵੰਬਰ ਨਾ ਕੋਲ ਆਣੀ ਉਹਨਾਂ ਤੁਹਾਡੇ ਕੋਲ ਟਾਈਮ ਦੀ ਚਾਹ ਮਿਲ ਗਈ, ਗੱਡੀ ਟਾਈਮ ਦੀ ਮਿਲ ਗਈ,
ਇੱਧਰ ਸ਼ੀਸ਼ਾ ਦੇਖੋ, ਇੱਧਰ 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 ਇੱਧਰ।
ਹਾਂ ਹਾਂ, ਨਹੀਂ ਨਹੀਂ, ਉਹ ਫੀਡਬੈਕ
ਪ੍ਰੋਪਰ ਅੱਛਾ ਡੀਲ।
ਆਉਣ ਦੋ।
ਤਾਂ ਚੋਂ 10 ਚੋਂ ਵੀ
ਹਾਂ ਹਾਂ, ਲੰਘ ਜਾਣਾ, ਆਉਣ ਦੋ, ਆਉਣ ਦੋ।
ਆਉਣ ਦੋ, ਆਉਣ ਦੋ, ਆਉਣ ਦੋ। ਆ ਗਈ, ਆ ਗਈ। ਆਉਣ ਦੋ, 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 ਆਉਣ ਦੋ। ਚਲੋ ਚਲੋ ਚਲੋ, ਬਸ ਲੰਘ ਗਈ।
ਹਾਂ, ਜ਼ਰੂਰ ਸਾਰੇ ਮਿਲ ਕੇ ਬੈਠ ਕੇ ਨਾਲੇ ਚਾਹ ਪਾਣੀ ਗੱਪ ਮਾਰ ਕੇ ਇਹੀ ਹੁੰਦਾ।
ਬਸ ਚਲੋ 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 ਚਲੋ। ਵਾਹ ਜੀ ਵਾਹ, ਵਾਹ ਜੀ ਵਾਹ।
ਬਾਕੀ ਡੀਜ਼ਲ ਹੈਗਾ, ਫਿਰ ਵੀ ਪਵਾ ਲਿਓ।
ਲਓ ਜੀ ਮਿੱਤਰੋ, ਏਜੰਸੀ ਚੋਂ ਨਿਕਲ ਗਏ ਸੀਗੇ, ਹੁਣ ਅਸੀਂ ਜਾਂਦੇ ਹਾਂ ਘਰ ਵੱਲ ਨੂੰ। ਬਸ ਤੇਲ ਪਾਣੀ ਪਵਾ ਲਿਆ ਸੀਗਾ ਗੱਡੀ ਦੇ ਵਿੱਚ। ਜਦ ਆਪਾਂ ਗੱਡੀ ਦੇ ਨਾਲ ਅਟੈਚ ਹੋ ਜਾਂਦਾ ਨਾ ਫੋਨ, ਅਤੇ ਇਹਦੇ ਹੀ ਨਾ ਆਵਾਜ਼ ਬੰਦ ਹੋ ਜਾਂਦੀ ਹੈ, ਚਾਹੇ ਆਪਾਂ ਜਿੱਦਾਂ ਵੀ ਆਪਾਂ ਬੋਲ ਕੇ ਕਰਦੇ ਹਾਂ ਜਾਂ ਸਾਊਂਡ ਦੀ ਨਾ ਫੋਨ ਦੇ ਵਿੱਚ ਕਲੀਅਰ ਨਹੀਂ ਆਉਂਦੀ। ਉਹ ਹਜੇ ਚਲੋ ਆਪਾਂ ਨੂੰ ਸਿਸਟਮ ਨਹੀਂ ਪਤਾ ਲੱਗਿਆ ਨਵੀਂ ਕਰਕੇ, ਅਤੇ ਐਨ ਪੂਰੀ ਵਧੀਆ ਚੱਲਦੀ ਹੈ, ਫੀਚਰ ਵਾਈਜ਼ ਵੀ ਵਧੀਆ ਹੈ, ਠੀਕ ਹੈ, ਪਿਕਅਪ ਵੀ ਵਧੀਆ, ਖੁੱਲ੍ਹੀ ਡੁੱਲੀ ਗੱਡੀ ਹੈ ਨਾ, ਸਾਰਾ ਕੁਛ ਐਨ ਓਕੇ ਆ। ਹੁਣ ਅਸੀਂ ਮੋਰਿੰਡੇ ਤੋਂ ਨਿਕਲ ਗਏ ਸੀਗੇ, ਉੱਚੇ ਪਿੰਡ ਪਹੁੰਚਣੇ ਵਾਲੇ ਹਾਂ। ਚਲੋ ਬਾਬਾ ਚੜ੍ਹਦੀ ਕਲਾ ਰੱਖੇ ਹੈ ਨਾ ਸਾਰਿਆਂ ਨੂੰ, ਇੱਦਾਂ ਹੀ ਮੇਰੇ ਭਰਾਵਾਂ ਵੀਰ ਭੈਣਾਂ ਨੂੰ ਗੱਡੀ ਨਵੀਂ। ਲਓ ਜੀ, ਹੁਣ ਆਪਾਂ ਪਹੁੰਚ ਗਏ ਸੀਗੇ ਘਰੇ, ਠੀਕ ਹੈ, ਗੱਡੀ ਲੈ ਕੇ ਘਰਦਿਆਂ ਨੇ ਤੇਲ ਚੋਤਾ ਅਤੇ ਸਾਰੇ ਆਪਣਾ ਇੰਤਜ਼ਾਰ ਕਰਦੇ ਸੀਗੇ, ਅਤੇ ਸਾਰੇ ਜਣੇ ਮਾਮਾ ਜੀ ਹੋਣੇ, ਮਾਮੀ ਜੀ ਹੋਣੇ ਖੜ੍ਹੇ ਸੀਗੇ ਆ ਗਏ ਘਰੇ।
ਵਧਾਈਆਂ ਭਾਈ ਤੁਹਾਨੂੰ।
ਤੁਸੀਂ ਵੀ ਵਧੋ।
ਹਾਂ,
ਹਾਂ ਹਾਂ, ਪਹਿਲਾਂ ਹੀ।
ਪਹਿਲਾਂ ਹੀ ਚੋਬੋ। ਆਹ ਜਸਕੀਰਤ ਬੈਠਾ ਪਿੱਛੇ।
ਮੂਰੇ।
ਨਾ, ਜਸਕੀਰਤ ਬੈਠਾ ਐਨਕ ਲਾਈ ਹੋਈ।
ਚਲੋ ਆ ਜਾਓ। ਤੂੰ ਬਜਾਵੇ ਪਾਪੂ।
Happy birthday, happy birthday, happy birthday, happy birthday ਕਰ ਦੇ।
ਕੁੜੀ ਦੀਪ ਨਹੀਂ ਭਜਾਉਂਦੀ।
ਕੁੜੀ ਨੇ ਪੀਪ ਨਹੀਂ ਜਾਂਦੀ, ਦੇਖ ਲੈ।
ਹਾਂ ਹਾਂ, ਚੱਲ ਭਾਈ।
ਉਹਦੇ ਮਾਮੂ ਕਿੰਨੀ ਸੋਹਣੀ ਗੱਡੀ ਲੈ ਕੇ ਆਇਆ ਹੈ। ਵਧਾਈਆਂ ਭਾਈ।
ਹਾਂਜੀ।